ਜੋਗੀਆਂ ਦਾ ਜੋ ਅਧਿਆਤਮਕ ਰਸਤਾ ਸੀ, ਉਹ ਪਹਾੜਾਂ ਦੇ ਵਿੱਚ ਚਲੇ ਗਏ। ਉੱਥੇ ਜਾ ਕੇ ਉਹਨਾਂ ਨੇ ਅਭਿਆਸ ਕੀਤਾ। ਪਰ ਆਪਾਂ ਗ੍ਰਹਿਸਤ ਦੇ ਵਿੱਚ ਰਹਿ ਕੇ ਹੀ ਇਹ ਜੋਗ ਕਮਾਉਣਾ ਆ। ਬਣਨਾ ਤਾਂ ਆਪਾਂ ਵੀ ਜੋਗੀ ਆ, ਪਰ ਗ੍ਰਹਿਸਤ ਦੇ ਵਿੱਚ ਰਹਿ ਕੇ। ਇਹ ਜਿਹੜਾ ਆਪਾਂ ਜੋਗ ਕਮਾਉਣਾ ਨਾ, ਇਹ ਮਨ ਦਾ ਆ, ਤਨ ਦੀ ਕੋਈ ਇੰਨੀ ਗੱਲ ਨਹੀਂ ਕੀਤੀ। ਸੰਸਾਰ ਦੇ ਵਿੱਚ ਜ਼ਿਆਦਾ ਤਨ ਦੀ ਵਰਤੋਂ ਕੀਤੀ ਜਾਂਦੀ ਆ। ਆਪਾਂ ਤਨ ਦੀਆਂ ਗੱਲਾਂ ਕਰਦੇ ਆ, ਇਹਨੂੰ ਲੈ ਲੈ ਕੇ ਭੱਜੇ ਫਿਰਦੇ ਆ, ਇਹਨੂੰ ਹੀ ਸਜਾਈ ਜਾਂਦੇ ਆ। ਅੰਦਰੋਂ ਸਾਨੂੰ ਪਤਾ ਨਹੀਂ ਲੱਗਦਾ ਕਿ ਸਾਡਾ ਜਿਹੜਾ ਮਨ ਆ ਉਹ ਕਿੰਨਾ ਮੈਲਾ ਆ, ਉਹਦੀ ਮੈਲ ਅਸੀਂ ਕਿਵੇਂ ਚੱਕਣੀ ਆ। ਹੁਣ ਮਨ ਦਾ ਜੋ ਰੋਗ ਹੈ, ਜੋ ਮਨ ਵਿਚਾਰਾਂ ਕਰਕੇ ਕਾਲਾ ਹੋਇਆ ਹੈ, ਆਪਾਂ ਇਹਦਾ ਅੱਜ ਤੱਕ ਕੋਈ ਇਲਾਜ ਨਹੀਂ ਲੱਭਿਆ, ਕੋਈ ਇਹਦਾ ਆਪਾਂ ਡਾਕਟਰ ਨਹੀਂ ਲੱਭਿਆ, ਕੋਈ ਵੈਦ ਨਹੀਂ ਲੱਭਿਆ, ਕੋਈ ਇਹਦਾ ਆਪਾਂ ਨੁਸਖਾ ਦੇਖਿਆ ਹੀ ਨਹੀਂ। ਜਿਹੜੀ ਪਰੇਸ਼ਾਨੀ ਆਉਂਦੀ ਆ ਉਹ ਕਿਹਨੂੰ ਆਉਂਦੀ ਆ? ਮਨ ਨੂੰ। ਆਪਾਂ ਕੀ ਕਹਿੰਦੇ ਕਿ ਮੇਰਾ ਮਨ ਨਹੀਂ ਲੱਗਦਾ, ਮੇਰਾ ਮਨ ਬਹੁਤ ਜ਼ਿਆਦਾ ਪਰੇਸ਼ਾਨ ਆ। ਮਨ ਨੂੰ ਸਭ ਤੋਂ ਵੱਡਾ ਰੋਗ ਲੱਗਾ ਆ, ਪਰ ਅਸੀਂ ਸਮਝਦੇ ਨਹੀਂ ਇਸ ਗੱਲ ਨੂੰ। ਤੇ ਇਹ ਗੱਲ ਸਾਨੂੰ ਕਿਹਨੇ ਸਮਝਾਉਣੀ? ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ। ਹੁਣ ਇਹਦਾ ਇਲਾਜ ਕੌਣ ਦੱਸੇਗਾ? ਇਹਦਾ ਇਲਾਜ ਉਹ ਦੱਸੇਗਾ ਜੋ ਆਪ ਉਸ ਪ੍ਰਕਾਸ਼ ਰੂਪ ਪਰਮਾਤਮਾ ਦੇ ਵਿੱਚ ਸਮਾਇਆ ਹੋਇਆ ਹੈ, ਜਿਸ ਨੂੰ ਨਾਮ ਦੀ ਪ੍ਰਾਪਤੀ ਹੋਈ ਹੈ, ਜੋ ਉਸ ਨਾਮ ਦੇ ਵਿੱਚ ਪਤਾ ਨਹੀਂ ਦਿਨ ਦੇ ਵਿੱਚ ਕਿੰਨੀ ਵਾਰੀ ਸਮਾਉਂਦਾ ਹੈ। ਉਸ ਨੂੰ ਸੰਤ ਕਹਿੰਦੇ ਨੇ, ਉਸ ਨੂੰ ਸਾਧੂ ਕਹਿੰਦੇ ਨੇ, ਉਸ ਨੂੰ ਭਗਤ ਕਹਿੰਦੇ ਨੇ, ਉਸ ਨੂੰ ਬ੍ਰਹਮ ਗਿਆਨੀ ਕਹਿੰਦੇ ਨੇ, ਉਸ ਨੂੰ ਗੁਰਮੁਖ ਕਹਿੰਦੇ ਨੇ। ਹੁਣ ਜ਼ਰੂਰੀ ਨਹੀਂ ਕਿ ਇਹ ਜੋ ਸੰਤ ਮਹਾਪੁਰਸ਼ ਹੈ ਅੱਜ ਦੇ ਸਮੇਂ ਦੇ ਵਿੱਚ, ਇਹ ਆਪਾਂ ਨੂੰ ਸਾਧੂਆਂ ਦੇ ਭੇਖ ਦੇ ਵਿੱਚ ਮਿਲਣ, ਮਾਲਾ ਲਟਕਦੀ ਹੋਵੇ। ਇਹ ਆਪਾਂ ਨੂੰ ਘਰ ਗ੍ਰਹਿਸਤੀਆਂ ਦੇ ਵਾਂਗ ਹੀ ਪੈਂਟ ਸ਼ਰਟ ਦੇ ਵਿੱਚ, ਕੁੜਤੇ ਪਜਾਮੇ ਦੇ ਵਿੱਚ ਵੀ ਮਿਲ ਸਕਦੇ ਆ। ਹੁਣ ਅਜਿਹਾ ਕਿਉਂ? ਕਿਉਂਕਿ ਭਾਈ ਇਹ ਮਨ ਦਾ ਖੇਡ ਹੈ। ਜਿੰਨਾ ਵੀ ਸਫ਼ਰ ਅਧਿਆਤਮਕ ਤੈਅ ਕਰਨਾ ਹੈ ਉਹ ਸਾਡੇ ਮਨ ਨੇ ਕਰਨਾ ਹੈ। ਤਨ ਇੱਥੇ ਦਾ ਇੱਥੇ ਹੀ ਰਹਿ ਜਾਂਦਾ ਹੈ। ਪਰ ਆਪਾਂ ਤਾਂ ਅੱਜ ਤੱਕ ਜੋ ਵੀ ਦੇਖਿਆ ਬਸ ਬਾਹਰ ਹੀ ਦੇਖਿਆ। ਬਾਹਰ ਹੀ ਕਿਸੇ ਦੇ ਭਗਵੇ ਜਿਹੇ ਕੱਪੜੇ ਵੇਖ ਲਏ, ਆਪਾਂ ਕਹਿੰਦੇ ਜੀ ਇਹ ਬਾਬਾ ਜੀ ਆ, ਇਹ ਸੰਤ ਜੀ ਆ, ਇਹ ਸਾਧੂ ਆ। ਕਦੀ ਉਹਦਾ ਮਨ ਆਪਾਂ ਦੇਖਿਆ? ਕਈ ਲੋਕ ਕੀ ਕਰਦੇ ਆ ਕਿ ਬਾਹਰੀ ਭੇਖ ਵੇਖ ਕੇ ਜੋ ਵੀ ਇਨਸਾਨ ਹੈ ਜਿਸ ਨੇ ਉਹ ਭੇਖ ਬਣਾਇਆ ਹੈ, ਲੋਕੀ ਉਸ ਨੂੰ ਮੱਥਾ ਟੇਕਦੇ ਨੇ, ਉਸ ਦੀ ਸੇਵਾ ਕਰਦੇ ਨੇ। ਪਹਿਲਾਂ ਇਹ ਵੇਖਣਾ ਜ਼ਰੂਰੀ ਹੈ ਕਿ ਕੀ ਉਸ ਦਾ ਮਨ ਉਸ ਨਾਮ ਦੇ ਵਿੱਚ ਸਮਾਇਆ ਹੈ ਜਿਸ ਦੀ ਗੁਰਬਾਣੀ ਗੱਲ ਕਰਦੀ ਹੈ? ਕੀ ਉਹ ਅਜਿਹੀਆਂ ਵਿਚਾਰਾਂ ਕਰਦਾ ਹੈ ਜੋ ਇੱਕ ਗੁਰਮੁਖ ਕਰਦਾ ਹੁੰਦਾ ਹੈ, ਜੋ ਇੱਕ ਬ੍ਰਹਮ ਗਿਆਨੀ ਕਰਦਾ ਹੁੰਦਾ ਹੈ, ਜੋ ਇੱਕ ਅਸਲ ਸੰਤ ਕਰਦਾ ਹੈ? ਹੁਣ ਜੇ ਤਾਂ ਅਨਾੜੀ ਸੰਤ ਹੋਊਗਾ, ਉਹਨੇ ਇਹ ਉਪਦੇਸ਼ ਨਹੀਂ ਦੇਣਾ। ਜੇ ਕੋਈ ਸੱਚਾ ਸੰਤ ਹੋਇਆ ਤਾਂ ਉਹਨੇ ਉਪਦੇਸ਼ ਦੇਣਾ ਕਿ ਭਾਈ, ਜਿਸ ਦੀ ਤੁਸੀਂ ਪ੍ਰਾਪਤੀ ਕਰਨੀ ਹੈ ਉਹ ਸੂਖਮ ਹੈ, ਨਾਮ ਵੀ ਸੂਖਮ ਹੈ, ਅਕਾਲ ਪੁਰਖ ਜੀ ਵੀ ਸੂਖਮ ਹੈ, ਉਹਨਾਂ ਦੀ ਸੇਵਾ ਤੇ ਲੱਗਣਾ ਹੈ, ਉਹਨਾਂ ਦੀ ਸੇਵਾ ਅਸੀਂ ਦਿਨ ਤੇ ਰਾਤ ਕਰਨੀ ਹੈ, ਸੱਚੇ ਮਨੋਂ ਦਿਲੋਂ ਕਰਨੀ ਹੈ। ਆਪਾਂ ਨੂੰ ਇਸ ਗੱਲ ਦਾ ਵੀ ਪਤਾ ਹੋਣਾ ਚਾਹੀਦਾ ਕਿ ਜੋ ਇੱਕ ਸੰਤ ਬਣਦਾ ਹੈ ਉਹ ਸਾਡਾ ਮਨ ਬਣਦਾ ਹੈ, ਨਾ ਕਿ ਤਨ। ਤਨ ਕੋਈ ਵੀ ਕੰਮ ਕਰਦਾ ਹੋ ਸਕਦਾ, ਟੈਕਸੀ ਡਰਾਈਵਰ ਹੋ ਸਕਦਾ, ਕੋਈ ਰੰਗ ਦਾ ਕੰਮ, ਕੋਈ ਲੱਕੜ ਦਾ ਕੰਮ, ਕੋਈ ਵੀ, ਪਰ ਮਨ ਜੋ ਆ ਉਹ ਸੰਤ ਰੂਪ ਹੋ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਜੁੜਿਆ ਰਹਿੰਦਾ। ਹੁਣ ਇੱਕ ਮਨ ਇਹਨਾਂ ਪਦਵੀਆਂ ਤੇ, ਇਹਨਾਂ ਅਵਸਥਾਵਾਂ ਤੇ ਕਦੋਂ ਪਹੁੰਚਦਾ? ਜਦੋਂ ਕੋਈ ਮਨ ਸਿਮਰਨ ਕਰਦਾ ਕਰਦਾ, ਦਿਨ ਰਾਤ ਸਿਮਰਨ ਸਿਮਰਨ, ਜਦੋਂ ਇਹ 24 ਘੰਟੇ ਦੀ ਮਾਲਾ ਸਾਡੇ ਅੰਦਰ ਚੱਲ ਪੈਂਦੀ ਨਾ, ਫਿਰ ਮਾਲਕ ਦੇ ਨਾਲ ਕਨੈਕਸ਼ਨ ਜੁੜਿਆ ਰਹਿੰਦਾ। ਬਾਹਰੀ ਕਨੈਕਸ਼ਨ ਟੁੱਟ ਜਾਂਦੇ, ਅੰਦਰੋਂ ਕਨੈਕਸ਼ਨ ਜੁੜ ਜਾਂਦੇ। ਅੰਦਰਲਾ ਕਨੈਕਸ਼ਨ ਕਿਹਦੇ ਨਾਲ ਜੁੜਨਾ? ਅਨਹਦ ਸ਼ਬਦਾਂ ਦੇ ਨਾਲ, ਸਹਿਜ ਧੁਨ ਦੇ ਨਾਲ, ਨਾਦ ਦੇ ਨਾਲ, ਮਾਲਕ ਦੇ ਮੁਖ ਦੀ ਆਵਾਜ਼ ਦੇ ਨਾਲ, ਉਹ ਸੱਚੇ ਨਾਮ ਦੇ ਨਾਲ। ਜਦੋਂ ਉਹ ਕਨੈਕਸ਼ਨ ਜੁੜ ਜਾਂਦਾ, ਫਿਰ ਇਹ ਸਾਰੀਆਂ ਹੀ ਅਵਸਥਾਵਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਹੁਣ ਇਹ ਜਿਹੜਾ ਅੰਦਰੋਂ ਨਾਮ ਪ੍ਰਗਟ ਹੋ ਗਿਆ, ਜਦੋਂ ਸਾਡਾ ਮਨ ਉਹਦੇ ਨਾਲ 24 ਘੰਟੇ ਵਾਸਤੇ ਜੁੜੇਗਾ, ਅੰਦਰੋਂ ਨਾਮ ਦਾ ਜੋ ਪ੍ਰਵਾਹ ਚੱਲੀ ਜਾਂਦਾ, ਇੱਕ ਨਦੀ ਵਾਂਗ ਵਹੀ ਜਾਂਦਾ, ਵਹੀ ਜਾਂਦਾ, ਮਨ ਸੁਣੀ ਜਾਂਦਾ, ਉਦੋਂ ਸਾਡੇ ਮਨ ਨੂੰ ਸੰਤ ਦੀ ਪਦਵੀ ਮਿਲਦੀ ਹੈ। ਹੁਣ ਇਸ ਤੋਂ ਅੱਗੇ ਇੱਕ ਤਾਂ ਆਪਾਂ ਇਸ ਨਾਮ ਨੂੰ ਸੁਣਨਾ ਆ, ਦੂਸਰਾ ਜੇ ਕੋਈ ਜੀਵ ਹੋਰ ਮਿਹਨਤ ਕਰਕੇ ਇਸ ਨਾਮ ਦੇ ਵਿੱਚ ਸਮਾਉਣਾ ਸਿੱਖ ਜਾਵੇ, ਆਪਣੇ ਘਰ ਦਾ ਆਉਣਾ ਜਾਣਾ ਬਣਾ ਲਵੇ। ਕੀ ਹੁੰਦਾ ਕਿ ਸਭ ਤੋਂ ਪਹਿਲਾਂ ਬੈਠ ਕੇ ਸਿਮਰਨ ਕੀਤਾ, ਮਨ ਨੂੰ ਸਹਿਜ ਵਿੱਚ ਕੀਤਾ, ਫਿਰ ਉਹ ਸੱਚੇ ਨਾਮ ਦੇ ਵਿੱਚ ਆਪਣਾ ਧਿਆਨ ਲਗਾ ਲਿਆ। ਜਦੋਂ ਨਾਮ ਦੇ ਵਿੱਚ ਧਿਆਨ ਲਗਾ ਲਿਆ ਤਾਂ ਉਹ ਜੀਵ, ਉਹ ਮਨ ਇਸ ਤਨ ਨੂੰ ਛੱਡ ਕੇ ਆਪਣੇ ਅਸਲ ਘਰ ਚਲਾ ਜਾਂਦਾ, ਉੱਥੋਂ ਫਿਰ ਵਾਪਸ ਭੇਜਿਆ ਜਾਂਦਾ। ਜੇ ਕੋਈ ਜੀਵ ਅਜਿਹਾ ਆਪਣਾ ਆਉਣਾ ਜਾਣਾ ਬਣਾ ਲਵੇ ਤਾਂ ਉਸ ਨੂੰ ਸਾਧੂ ਕਹਿੰਦੇ ਨੇ। ਹੁਣ ਅਸੀਂ ਵੀ ਇਹਨਾਂ ਪਦਵੀਆਂ ਤੇ ਪਹੁੰਚਣਾ ਹੈ, ਸਾਡੇ ਅੰਦਰ ਵੀ ਇੱਛਾ ਹੈ, ਅਸੀਂ ਵੀ ਆਪਣਾ ਅਸਲ ਘਰ ਵੇਖਣਾ ਹੈ। ਉਸ ਦੇ ਵਾਸਤੇ ਜੋ ਇੱਕ ਖਾਸ ਗੱਲ ਹੈ ਕਿ ਸਾਡੇ ਅੰਦਰ, ਸਾਡੇ ਇਹਨਾਂ ਸਵਾਸਾਂ ਦੇ ਵਿੱਚ, ਸਾਡੇ ਤਨ ਦੇ ਵਿੱਚ, ਸਾਡੇ ਮਨ ਦਾ ਜਿਹੜਾ ਧਿਆਨ ਆ, ਉਹ 24 ਘੰਟੇ ਵਾਸਤੇ ਸਾਡਾ ਸਿਮਰਨ ਚੱਲਦਾ ਹੋਣਾ ਚਾਹੀਦਾ। ਕਹਿਣ ਦਾ ਭਾਵ ਜਿਹੜੀ ਸਵਾਸਾਂ ਦੀ ਮਾਲਾ ਆਟੋਮੈਟਿਕ ਚੱਲਦੀ ਆ, ਇਹਦੇ ਵਿੱਚ ਹੀ ਜੇ ਸਾਡਾ ਸਿਮਰਨ ਮਿਲ ਜਾਵੇ, ਫਿਰ ਬੋਲਣ ਦੀ ਲੋੜ ਨਹੀਂ ਹੈ।
ਜਿਉਂ ਹੀ ਧਿਆਨ ਸਵਾਸਾਂ ਤੇ ਗਿਆ, ਸਿਮਰਨ ਚੱਲਦਾ ਹੋਵੇਗਾ। ਹੁਣ ਇਹ ਸਿਮਰਨ ਜਿਹੜਾ 24 ਘੰਟੇ ਚੱਲੇਗਾ, ਇਹ ਚੱਲਣ ਤੋਂ ਪਹਿਲਾਂ ਮਾਲਕ ਵਾਹਿਗੁਰੂ ਸਾਡੇ ਕੋਲੋਂ ਸੇਵਾ ਕਰਵਾਉਂਦੇ ਆ, ਮਿਹਨਤ ਕਰਵਾਉਂਦੇ ਆ। ਤੇ ਜਦੋਂ ਇਹ ਮਿਹਨਤ ਚੱਲਦੀ ਹੈ, ਮਾਲਕ ਕਰਵਾਉਂਦੇ ਨੇ, ਤਾਂ ਇਹ ਦੁਨੀਆ ਆਪਾਂ ਨੂੰ ਚੰਗੀ ਨਹੀਂ ਲੱਗਦੀ, ਫਿੱਕੀ ਲੱਗਣ ਲੱਗ ਪੈਂਦੀ, ਕਿਉਂਕਿ ਅੰਦਰ ਜ਼ਿਆਦਾ ਆਨੰਦ ਆਉਂਦਾ। ਬਾਹਰੀ ਰਿਸ਼ਤੇ ਸਭ ਫਿੱਕੇ ਲੱਗਦੇ ਨੇ, ਸਭ ਬੇਕਾਰ ਲੱਗਦੇ ਨੇ, ਅੰਦਰ ਜ਼ਿਆਦਾ ਰਸ ਆਉਂਦਾ। ਪਹਿਲਾਂ ਲੋਕਾਂ ਦੇ ਵਿੱਚ ਬੈਠ ਕੇ ਰਸ ਆਉਂਦਾ ਸੀ, ਹੁਣ ਇਕਾਂਤ ਦੇ ਵਿੱਚ ਰਹਿ ਕੇ ਰਸ ਆਉਂਦਾ ਹੈ। ਇਹ ਮਾਲਕ ਦੀ ਕਿਰਪਾ ਹੈ। ਮਿਹਨਤ ਕਰਾਉਂਦੇ ਕਰਾਉਂਦੇ ਮਾਲਕ ਇੰਨੀ ਫਿਕਰ ਕਰਦੇ ਨੇ, ਇੰਨਾ ਖਿਆਲ ਰੱਖਦੇ ਨੇ ਕਿ ਨਾਲ ਕੋਈ ਗੁਰਮੁਖ ਵੀ ਮਿਲਾ ਦਿੰਦੇ ਨੇ, ਜਿਹਦੇ ਨਾਲ ਆਪਣੀਆਂ ਸਾਂਝਾਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ। ਜੋ ਆਪਾਂ ਵਿਚਾਰ ਕਰਨੀ ਚਾਹੁੰਦੇ ਆ, ਅਗਲਾ ਵੀ ਕਰਨੀ ਚਾਹੁੰਦਾ। ਹੁਣ ਇਸ ਪਾਸੇ ਕਿਹਨੂੰ ਕਦੋਂ ਲਾਉਣਾ, ਇਹ ਵਾਹਿਗੁਰੂ ਜਾਣਦੇ ਨੇ। ਬਸ ਜੇ ਆਪਣੇ ਉੱਤੇ ਮਾਲਕ ਨੇ ਕਿਰਪਾ ਕਰ ਦਿੱਤੀ, ਆਪਾਂ ਲੱਗੇ ਰਹਿਣਾ, ਉਸ ਨਾਮ ਤੋਂ ਨਹੀਂ ਟੁੱਟਣਾ ਜੋ ਸਾਡੇ ਅੰਦਰ ਪ੍ਰਗਟ ਹੋਇਆ। ਇੱਦਾਂ ਕਰਕੇ ਮਾਲਕ ਮਿਹਨਤ ਕਰਵਾਉਂਦੇ ਆ ਤੇ ਫਿਰ ਬਹੁਤ ਵੱਡੀ ਕਿਰਪਾ ਕਰ ਦਿੰਦੇ ਆ ਕਿ 24 ਘੰਟੇ ਵਾਸਤੇ ਸਾਡਾ ਅੰਤਰਗਤ ਸਿਮਰਨ ਚੱਲਦਾ ਰਹਿੰਦਾ। ਉਹਦੇ ਨਾਲ ਕੀ ਹੈ ਕਿ ਆਪਾਂ ਦਿਨ ਦੇ ਕਾਰਜ ਤਾਂ ਕਰਾਂਗੇ, ਇੱਧਰਲੇ ਦੁਨੀਆਦਾਰੀ ਦੇ ਵਿੱਚ ਵਿਚਰਾਂਗੇ, ਪਰ ਸੁਰਤ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਉਹ ਮਾਲਕ ਦੇ ਨਾਮ ਦੇ ਨਾਲ ਜੁੜ ਜਾਂਦੀ। ਇੱਧਰ ਤ੍ਰੈਗੁਣ ਮਾਇਆ ਦੇ ਵਿੱਚ ਸੁਰਤ ਸਾਡੀ ਫਸਦੀ ਨਹੀਂ। ਬਸ ਦਿਨ ਦੇ ਵਿੱਚ ਜਦੋਂ ਸਮਾਂ ਮਿਲ ਗਿਆ, ਬੈਠ ਜਾਣਾ ਤੇ ਬੈਠ ਕੇ ਉਸ ਨਾਮ ਦੇ ਨਾਲ ਜੁੜ ਜਾਣਾ। ਕਈ ਜੀਵ ਕਹਿੰਦੇ ਨੇ ਅਸਰ ਨਹੀਂ ਹੋਇਆ, ਕੀਤਾ ਅਸੀਂ, ਸਾਰਾ ਕੁਝ ਕੀਤਾ, ਅਸਰ ਤਾਂ ਹੋਇਆ ਨਹੀਂ। ਪਰ ਆਪਾਂ ਬੈਠ ਕੇ ਵਿਚਾਰ ਕਰੀਏ, ਕਿਸੇ ਨੂੰ ਪੁੱਛੀਏ, ਕਿਸੇ ਨੂੰ ਦੱਸੀਏ ਇਹ ਅੰਦਰਲੀ ਗੱਲ ਕਿ ਅਸੀਂ ਸਿਮਰਨ ਕੀਤਾ ਪਰ ਫਰਕ ਨਹੀਂ ਪਿਆ, ਮਾਲਕ ਨੇ ਕਿਰਪਾ ਨਹੀਂ ਕੀਤੀ। ਉਹ ਕਹਿੰਦੇ ਵਾਹਿਗੁਰੂ ਜੀ, ਆਪਾਂ ਆਪਣੇ ਆਪ ਤੋਂ ਸਵਾਲ ਕਰਨਾ ਹੈ, ਆਪਾਂ ਆਪਣੇ ਆਪ ਨੂੰ ਵੇਖਣਾ ਹੈ, ਆਪਾਂ ਆਪਣੇ ਆਪ ਨੂੰ ਸੁਣਨਾ ਹੈ ਬੈਠ ਕੇ, ਇਕਾਂਤ ਵਿੱਚ ਬੈਠ ਕੇ। ਫਿਰ ਆਪਾਂ ਪੁੱਛਣਾ ਹੈ ਆਪਣੇ ਆਪ ਨੂੰ ਕਿ ਜੋ ਆਪਾਂ ਇਹ ਸਿਮਰਨ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕੀਤਾ, ਕੀ ਆਪਾਂ ਸੁਣਿਆ ਇਸ ਨੂੰ? ਜੇ ਨਹੀਂ ਸੁਣਿਆ ਤਾਂ ਫਿਰ ਕਸੂਰ ਕਿਸੇ ਦਾ ਨਹੀਂ ਹੈ, ਕਸੂਰ ਸਾਡੇ ਮਨ ਦਾ ਹੈ। ਹੁਣ ਜੋ ਜੀਵ ਇਹ ਸਿਮਰਨ ਕਰਦੇ ਕਰਦੇ ਇਹਨਾਂ ਨੂੰ ਸੁਣਨਾ ਸ਼ੁਰੂ ਕਰ ਦਿੰਦੇ ਨੇ, ਉਹ ਭਾਈ ਵਿਚਾਰ ਰਹਿਤ ਹੋ ਜਾਂਦੇ, ਫੁਰਨਿਆਂ ਤੋਂ ਪਰੇ ਹੋ ਜਾਂਦੇ, ਧਿਆਨ ਦੇ ਵਿੱਚ ਬੈਠਣਾ ਸ਼ੁਰੂ ਕਰ ਦਿੰਦੇ। ਕਿਰਪਾ ਹੋ ਗਈ ਮਾਲਕ ਦੀ। ਇਹ ਕਦੋਂ ਕਿਰਪਾ ਹੋਈ? ਜਦੋਂ ਮਨ ਨੇ ਸੁਣਿਆ। ਕੀ ਸੁਣਿਆ? ਵਾਹਿਗੁਰੂ ਵਾਹਿਗੁਰੂ। ਇਹ ਸੁਣਦੇ ਸੁਣਦੇ ਮਨ ਨੂੰ ਖੁਮਾਰੀ ਚੜ੍ਹ ਗਈ।
ਹੁਣ ਇੱਧਰਲੀ ਕੋਈ ਜ਼ਿਆਦਾ ਸੁਰਤ ਨਹੀਂ ਹੈ, ਬਸ ਅੰਤਰਗਤ ਹੀ ਕਈ ਵਡਭਾਗੀ ਜੀਵਾਂ ਨੂੰ ਅੰਮ੍ਰਿਤ ਰਸ ਆਈ ਜਾਂਦਾ, ਅੰਦਰ ਹੀ ਬੈਠੇ ਨੇ, ਨਾਮ ਨੂੰ ਸੁਣੀ ਜਾਂਦੇ, ਅੰਮ੍ਰਿਤ ਰਸ ਪੀ ਜਾਂਦੇ, ਉਹਨਾਂ ਦਾ ਮਨ ਪੰਜਾਂ ਤੋਂ ਪਰੇ ਹੋ ਗਿਆ। ਅਸੀਂ ਆਪਣੇ ਆਪ ਨੂੰ ਪੁੱਛੀਏ ਕਿ ਕੀ ਸਾਡਾ ਮਨ ਉਸ ਮਾਲਕ ਦੇ ਨਾਮ ਨੂੰ ਸੁਣ ਕੇ ਕਦੀ ਪੰਜਾਂ ਤੋਂ ਪਰੇ ਹੋਇਆ? ਕਿ ਕੀ ਅਸੀਂ ਗੁਰਬਾਣੀ ਦੇ ਉੱਤੇ ਭਰੋਸਾ ਕੀਤਾ? ਕੀ ਅਸੀਂ ਸੰਤਾਂ ਮਹਾਂਪੁਰਸ਼ਾਂ ਦੇ ਬਚਨਾਂ ਦੇ ਉੱਤੇ ਤੁਰੇ? ਜੇ ਨਹੀਂ ਤੁਰੇ ਤਾਂ ਇਹ ਕਸੂਰ ਸਾਡਾ ਹੈ। ਪਰ ਜੇ ਅਸੀਂ 24 ਘੰਟੇ ਵਾਸਤੇ ਆਪਣਾ ਸਿਮਰਨ ਚਲਾਉਣਾ ਚਾਹੁੰਦੇ ਹਾਂ, ਸਿਮਰਨ ਦੀ ਮਾਲਾ ਆਪਣੇ ਅੰਦਰ ਬਣਾਉਣਾ ਚਾਹੁੰਦੇ ਹਾਂ, ਦਿਨ ਦੇ ਵਿੱਚ ਘੱਟੋ ਘੱਟ ਨਹੀਂ ਤਾਂ 2 ਘੰਟੇ ਸਿਮਰਨ, ਜੇ ਲਗਾਤਾਰ ਕਰਨਾ ਤਾਂ ਵੀ ਠੀਕ ਹੈ, ਜੇ ਇਹਨਾਂ ਨੂੰ 2 ਜਾਂ 3 ਹਿੱਸਿਆਂ ਦੇ ਵਿੱਚ ਕਰਨਾ ਉਸ ਤਰ੍ਹਾਂ ਵੀ ਹੋ ਸਕਦਾ। ਬਸ ਸਿਮਰਨ ਕਰਕੇ ਮਨ ਨੂੰ ਜੋੜਨਾ ਹੈ। ਗੁਰਬਾਣੀ ਜੋ ਪੜ੍ਹਨੀ ਹੈ ਉਹ ਇਹਨਾਂ ਸਮਿਆਂ ਤੋਂ ਇਲਾਵਾ ਪੜ੍ਹਨੀ ਹੈ। ਗੁਰਬਾਣੀ ਨੂੰ ਵੀ ਪੂਰਾ ਵਿਚਾਰ ਵਿਚਾਰ ਕੇ ਪੜ੍ਹਨਾ, ਪੂਰਾ ਸਮਾਂ ਦੇਣਾ ਗੁਰਬਾਣੀ ਨੂੰ, ਜਿੰਨਾ ਵੀ ਸਮਾਂ ਲੱਗਦਾ। ਸਮਾਂ ਨਹੀਂ ਵੇਖਣਾ ਕਿ ਮੈਂ 20 ਮਿੰਟਾਂ ਦੇ ਵਿੱਚ ਜਪਜੀ ਸਾਹਿਬ ਕਰ ਲਿਆ, ਮੈਂ 10 ਮਿੰਟਾਂ 'ਚ ਕਰ ਲਿਆ, ਜਿੰਨਾ ਵੀ ਸਮਾਂ ਲੱਗ ਗਿਆ ਵਿਚਾਰ ਕੇ ਪੜ੍ਹਨਾ। ਫਿਰ ਇਸ ਤਰੀਕੇ ਜਦੋਂ ਆਪਾਂ ਸਿਮਰਨ ਦੇ ਵਿੱਚ ਜੁੜਦੇ ਹਾਂ ਤਾਂ 24 ਘੰਟੇ ਵਾਲੀ ਸਿਮਰਨ ਦੀ ਮਾਲਾ ਸਾਡੇ ਅੰਦਰ ਬਣ ਜਾਂਦੀ ਹੈ।